ਲੋ ਵੀ ਦੋਸਤੋ, ਮੈਂ ਤੁਹਾਡਾ ਆਪਣਾ Satish Vidrohi ਤੇ ਸਿੰਧੂ ਦਰਸ਼ਨ ਸੰਸਕ੍ਰਿਤਿਕ ਯਾਤਰਾ ਦੌਰਾਨ ਅੱਜ ਆਪਾਂ ਪਹੁੰਚੇ ਹਾਂ ਲੇਹ ਦੀ ਜਾਮਿਆ ਮਸਜਿਦ ਦੇ ਵਿੱਚ। ਤੇ ਲੇਹ ਦੇ ਮੇਨ ਬਾਜ਼ਾਰ ਦੇ ਵਿੱਚ ਇਹ ਮਸਜਿਦ ਬਣੀ ਹੋਈ ਆ ਤੇ ਇਸ ਮਸਜਿਦ ਦੀ ਜਿਹੜੀ ਲਾਗਤ ਹੈਗੀ ਆ, ਉਹ ਤਕਰੀਬਨ 12 ਤੋਂ 14 ਕਰੋੜ ਦੇ ਵਿੱਚ ਆ। ਬਹੁਤ ਹੀ ਸੋਹਣੀ ਮਸਜਿਦ ਬਣੀ ਹੋਈ ਆ। ਤੁਸੀਂ ਸਾਰੇ ਇਸ ਦੇ ਦਰਸ਼ਨ ਕਰ ਸਕਦੇ ਹੋ। ਅਸੀਂ ਵੀ ਇੱਥੇ ਆਏ ਸੀ ਕਿਉਂਕਿ ਮੇਰੇ ਸਾਥੀ ਨੇ ਜਿਹੜੇ ਮੁਹੰਮਦ ਇਰਸ਼ਾਦ ਜੀ, ਉਹਨਾਂ ਨੇ ਨਮਾਜ਼ ਪੜ੍ਹਨੀ ਸੀ ਤੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਦੇਖੋ, ਸਾਰੇ ਦੇਖ ਸਕਦੇ ਹੋ।